ਸਨਾਤਨੀ ਹਿੰਦੂ ਵੀਰਾਂ ਦੇ ਫੋਨ ਆ ਰਹੇ ਨੇ। ਬਹੁਤ ਸਾਰੇ ਵੀਰ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਹੜੇ ਮੇਰੀ ਕਹੀ ਹੋਈ ਗੱਲ ਨੂੰ ਸਮਝਦੇ ਨੇ ਕਿ ਮੈਂ ਇਹ ਗੱਲ ਕਿਸ ਲਈ ਆਖ ਰਿਹਾ ਤੇ ਕਿਉਂ ਆਖ ਰਿਹਾ। ਤੇ ਬਹੁਤ ਸਾਰੇ ਵੀਰ ਜਿਹੜੇ ਗਾਲਾਂ ਤੋਂ ਗੱਲ ਸ਼ੁਰੂ ਕਰਦੇ ਨੇ, ਫੋਨ ਚੱਕੋ, ਤੇਰੀ ਮਾਂ ਦੀ, ਤੇਰੀ ਭੈਣ ਦੀ, ਇਹ ਗੱਲ ਸ਼ੁਰੂ ਕਰਦੇ ਨੇ ਤੇ ਮੈਂ ਉਹਨਾਂ ਨੂੰ ਬਲੌਕ ਲਿਸਟ ਦੇ ਵਿੱਚ ਵੀ ਪਾਇਆ ਹੋਇਆ। ਨਾਲ ਵੀਰੋ, ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਤੁਹਾਡੇ ਸੰਸਕਾਰਾਂ ਤੋਂ ਮੈਂ ਕਦੇ ਤੁਹਾਨੂੰ ਬਾਂਹ ਫੜ ਕੇ ਰੋਕਣ ਨਹੀਂ ਗਿਆ। ਮੇਰੀਆਂ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਆਪਣੇ ਸਿੱਖ ਵੀਰਾਂ ਨੂੰ ਸਮਝਾਉਣ ਦਾ ਯਤਨ ਕਰਦਾ, ਉਹ ਵੀ ਗੁਰਬਾਣੀ ਦੇ ਆਧਾਰ ਤੇ, ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਆਹ ਆਹ ਕੰਮ ਕਰਨ ਨੂੰ ਆਖਦੀ ਹੈ ਤੇ ਆਹ ਆਹ ਕੰਮ ਕਰਨ ਤੋਂ ਸਾਨੂੰ ਵਰਜਦੀ ਹੈ, ਜਿਵੇਂ ਗੁਰੂ ਆਖਦਾ ਹੈ। ਤੁਸੀਂ ਸ਼ਰਾਧਾਂ ਦੀ ਗੱਲ ਕਰ ਰਹੇ ਸੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ, ਤੁਸੀਂ ਪੜ੍ਹ ਸਕਦੇ ਹੋ। ਤੁਸੀਂ ਕਰਦੇ ਹੋ, ਗੁੱਡ, ਮੈਂ ਤੁਹਾਨੂੰ ਰੋਕਣ ਨਹੀਂ ਗਿਆ। ਤੁਸੀਂ ਹੋਲੀ ਦੀ ਗੱਲ ਕੀਤੀ, ਸਾਡੇ ਲਈ ਹੋਲਾ ਮਹੱਲਾ ਹੈਗਾ, ਸਾਡੇ ਗੁਰੂ ਨੇ ਦਿੱਤਾ, ਕਿਸ ਢੰਗ ਦੇ ਨਾਲ ਦਿੱਤਾ, ਉਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਸਾਡੇ ਆਪਣੇ ਸੰਸਕਾਰ ਨੇ, ਸਾਡਾ ਆਪਣਾ ਧਰਮ ਹੈ, ਤੁਹਾਡੇ ਆਪਣੇ ਨੇ, ਤੁਸੀਂ ਆਪ ਜੋ ਕੁਝ ਕਰਨਾ ਕਰੋ, ਹਨਾ। ਤੁਸੀਂ ਗੱਲ ਕਰ ਰਹੇ ਸੀ, ਕਰਵਾ ਚੌਥ ਦੀ ਗੱਲ ਕਰ ਰਹੇ ਸੀ, ਸ਼ਰਾਧਾਂ ਦੀ ਗੱਲ ਕਰ ਰਹੇ ਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ। ਮੈਂ ਨਹੀਂ ਮੰਨਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਿੱਖ ਨੂੰ ਰੋਕਿਆ, ਮੈਂ ਤਾਂ ਇਹਦਾ ਪ੍ਰਚਾਰ ਕਰਦਾ। ਤੁਸੀਂ ਜਿਹੜੀਆਂ ਚੀਜ਼ਾਂ ਕਰਦੇ ਹੋ, ਤੁਸੀਂ ਮੰਨੋ, ਮੈਂ ਨਹੀਂ ਤੁਹਾਨੂੰ ਕਦੇ ਰੋਕਣ ਦੇ ਲਈ ਗਿਆ। ਹਾਂ, ਸਾਡੇ ਵਿੱਚ ਜਿਹੜੇ ਕਰਮਕਾਂਡ ਲੋਕ ਕਰ ਰਹੇ ਨੇ, ਮੈਂ ਉਹਨਾਂ ਨੂੰ ਸਮਝਾਉਣ ਦਾ ਯਤਨ